ਜੀ ਮਿੱਤਰੋ, ਅੱਜ ਦੀ ਵੀਡੀਓ 'ਚ ਆਪਾਂ ਗੱਲ ਕਰਾਂਗੇ ਕੈਨੇਡਾ ਦੀ ਇਮੀਗ੍ਰੇਸ਼ਨ ਦੇ ਬਾਰੇ ਵੀ ਅੱਗੇ ਕੀ ਹੋ ਸਕਦਾ ਹਨਾ, ਵੀ ਆਪਣੇ ਇਹਨਾਂ ਨੇ ਕੀ ਕਰਨਾ। ਬਾਕੀ ਆਪਾਂ ਆਏ ਹੋਏ ਆ ਘੁੰਮਣ ਬੈਂਫ ਤੇ ਤੁਹਾਨੂੰ ਬੈਂਫ ਦੇ ਤੁਹਾਨੂੰ ਦਿਖਾਉਂਦੇ ਆ ਸਾਰੇ ਨਜ਼ਾਰੇ। ਪਿੱਛੇ ਦੇਖੋ, ਪੂਰੀ ਐਨ ਪਹਾੜਾਂ ਪਹੂੜਾਂ ਦੀ ਗੱਲਬਾਤ ਬਣੀ ਹੋਈ ਆ, ਉਹਦਾ ਸਾਰਾ ਤੁਹਾਨੂੰ ਦੱਸਾਂਗੇ ਕਿਵੇਂ ਇੱਥੇ ਕੀ ਗੱਲਬਾਤ ਆ, ਬਿਊਟੀ ਇਹਦੀ ਉਹ ਸਾਰੀ ਦੱਸਾਂਗੇ। ਬਾਕੀ ਤੁਹਾਨੂੰ ਇਮੀਗ੍ਰੇਸ਼ਨ ਵਾਲੀਆਂ ਵੀ ਸਾਰੀਆਂ ਗੱਲਾਂ ਦੱਸਦੇ ਜਾਵਾਂਗੇ ਨਾਲ ਦੀ ਨਾਲ। ਚਲੋ ਬਣੇ ਰਹੋ ਵਲੌਗ ਦੇ ਵਿੱਚ। ਆਉਣ ਵਾਲੇ ਸਮੇਂ 'ਚ ਕੈਨੇਡਾ ਦੇ ਇਮੀਗ੍ਰੇਸ਼ਨ 'ਚ ਕੀ ਹੋਣ ਵਾਲਾ, ਇਹਦਾ ਆਪਾਂ ਗੱਲ ਕਰਦੇ ਹਾਂ। ਪਹਿਲਾਂ ਤੁਹਾਨੂੰ ਵਿਊ ਚੈੱਕ ਕਰਾਈਏ। ਇਹ ਆ ਮਿੱਤਰੋ ਕੈਨਮੋਰ ਸ਼ਹਿਰ, ਤੇ ਕੈਨਮੋਰ ਸ਼ਹਿਰ ਆ ਜਿਹੜਾ ਇਹ ਬਹੁਤ ਹੀ ਸੋਹਣਾ ਗਾ। ਇੱਕ ਛੋਟਾ ਜਿਹਾ ਸ਼ਹਿਰ ਆ ਬੈਂਫ ਦੇ ਕੋਲ, ਜਿੱਥੇ ਤੁਸੀਂ ਰੁਕ ਸਕਦੇ ਹੋ ਜੇ ਤੁਹਾਨੂੰ ਉੱਤੇ ਬੈਂਫ ਦੇ ਵਿੱਚ ਕੋਈ ਥਾਂ ਤੁਹਾਨੂੰ ਨਹੀਂ ਲੱਭਦੀ ਪਾਰਕਿੰਗ ਪੂਰਕਿੰਗ ਦੀ। ਇੱਥੇ ਪਾਰਕਿੰਗ ਦੀਆਂ ਥਾਂ ਤੁਹਾਨੂੰ ਮਿਲ ਜਾਂਦੀਆਂ ਨੇ। ਤੇ ਇਹਨੂੰ ਜੇ ਤੁਸੀਂ ਘੁੰਮਣਾ ਨਾ, ਤਾਂ ਇਹਦੇ ਵਾਸਤੇ ਤੁਹਾਨੂੰ ਚਾਹੀਦਾ ਇੱਕ ਹਫ਼ਤਾ ਪੂਰਾ। ਬਹੁਤ ਸੋਹਣਾ ਸ਼ਹਿਰ ਆ ਤੇ ਇਹਦੇ ਨਾਲ ਨਾਲ ਛੋਟੀਆਂ ਛੋਟੀਆਂ ਐਲੀਆਂ ਵੀ ਬੜੀਆਂ ਜ਼ਿਆਦਾ ਨੇ, ਜਿਨ੍ਹਾਂ ਦੇ ਉੱਤੇ ਤੁਸੀਂ ਤੁਰ ਕੇ ਸੈਰ ਕਰ ਸਕਦੇ ਹੋ। ਇਹਨਾਂ ਪਹਾੜਾਂ ਦੇ ਉੱਤੇ ਵੀ ਜਾ ਸਕਦੇ ਹੋ ਤੁਸੀਂ, ਟਰੈਕਿੰਗ ਕਰਨ ਜਾ ਸਕਦੇ ਹੋ ਹਨਾ। ਇਹਨਾਂ ਤੇ ਬਣੇ ਹੋਏ ਆ ਸਾਰਾ ਟਰੈਕਿੰਗ ਵਾਲਾ ਸਿਸਟਮ, ਪਰ ਉਹਦੇ ਵਾਸਤੇ ਤੁਹਾਨੂੰ ਥੋੜ੍ਹੇ ਜਿਹੇ ਇਕਵਿਪਮੈਂਟ ਚਾਹੀਦੇ ਹੁੰਦੇ ਨੇ, ਜਿਨ੍ਹਾਂ ਨਾਲ ਤੁਸੀਂ ਉੱਤੇ ਜਾ ਸਕਦੇ ਹੋ। ਤੇ ਉੱਤੇ ਜਾ ਕੇ ਬਹੁਤ ਵਧੀਆ ਵਿਊ ਆਉਂਦਾ, ਬਹੁਤ ਜ਼ਿਆਦਾ। ਇੱਧਰ ਨੀਲੀਆਂ, ਇੱਧਰ ਪਹਾੜੀਆਂ ਨੇ ਉੱਧਰਲੇ ਪਾਸੇ ਨਾ, ਜਿਹੜਾ ਇੱਧਰਲੇ ਪਾਸੇ, ਇਹਦੇ ਪਿਛਲੇ ਪਾਸੇ ਨੀਲੇ ਜਿਵੇਂ ਕਹਿ ਦਈਏ ਆਪਾਂ ਇੱਕ ਸਮੁੰਦਰ ਟਾਈਪ, ਜਿਵੇਂ ਲੇਕਾਂ ਜਿਹੀਆਂ ਨੇ ਹਨਾ, ਉਹ ਬਹੁਤ ਵਧੀਆ, ਬਹੁਤ ਜ਼ਿਆਦਾ ਵਧੀਆ। ਇੱਥੇ ਇਹ ਇੱਕ ਤਰ੍ਹਾਂ ਦੀ ਸ਼ਹਿਰ ਕਹਿ ਸਕਦੇ ਹਾਂ ਇਹਨੂੰ, ਬਹੁਤ ਜ਼ਿਆਦਾ ਵਧੀਆ ਪਲਾਨ ਤਰੀਕੇ ਨਾਲ ਬਣਾਇਆ ਗਿਆ। ਹੁਣ ਇੱਥੇ ਬਹੁਤ ਜ਼ਿਆਦਾ ਜ਼ਮੀਨਾਂ ਬਹੁਤ ਮਹਿੰਗੀਆਂ ਨੇ, ਸਾਰਾ ਹੋਟਲ ਬਣੇ ਹੋਏ ਆ। ਦੇਖੋ ਉਰੇ ਸਾਰੇ ਪਲਾਟ ਪਲੂਟ ਇੱਥੇ ਬਹੁਤ ਜ਼ਿਆਦਾ ਮਹਿੰਗੇ ਨੇ ਉਰੇ, ਆਮ ਬੰਦੇ ਦੇ ਵੱਸ ਤੋਂ ਬਾਹਰ ਇਸ ਕਰਕੇ ਆ ਕਿਉਂਕਿ ਇੱਥੇ ਹੁਣ ਜ਼ਿਆਦਾ ਕੰਪਨੀਆਂ ਵੱਡੀਆਂ ਆ ਗਈਆਂ ਨੇ, ਉਹ ਇੱਥੇ ਆ ਕੇ ਪਲਾਟ ਲੈਂਦੀਆਂ ਤੇ ਬਣਾਉਂਦੀਆਂ ਨੇ, ਕਿਉਂਕਿ ਬਹੁਤ ਜ਼ਿਆਦਾ ਟੂਰਿਜ਼ਮ ਆ। ਟੂਰਿਜ਼ਮ ਕਰਕੇ ਮਹਿੰਗਾ ਬਹੁਤ ਜ਼ਿਆਦਾ ਹੈਗਾ ਤੇ ਮਹਿੰਗਾ ਹੋਣ ਕਰਕੇ ਫਿਰ ਇਹ ਇੱਥੇ ਕਮਰੇ ਨਹੀਂ ਮਿਲਦੇ। ਮਹਿੰਗਾ ਵੀ ਆ ਤਾਂ ਵੀ ਉਰੇ ਕਮਰੇ ਨਹੀਂ ਮਿਲਦੇ, ਕਿਉਂਕਿ ਸਾਰੇ ਆਲਮੋਸਟ ਬੁੱਕ ਹੀ ਹੁੰਦੇ ਆ। ਸਾਰੇ ਹੋਟਲ ਹੀ ਆ ਜਿਹੜੇ ਇੱਥੇ ਤੁਸੀਂ ਦੇਖ ਸਕਦੇ ਹੋ ਰਹਿਣ ਵਾਸਤੇ। ਲਓ ਜੀ, ਫਿਰ ਤੁਹਾਨੂੰ ਦਿਖਾਈਏ ਕੈਨਮੋਰ ਸ਼ਹਿਰ, ਜਿਹੜਾ ਕਿ ਬਹੁਤ ਹੀ ਘੈਂਟ ਆ। ਸਾਰਾ ਤੁਹਾਨੂੰ ਇਹਦੇ 'ਚ ਇਲਾਕਾ ਦਿਖਾਉਂਦੇ ਆ, ਗੱਡੀ 'ਚ ਫਿਰ ਕੇ ਦਿਖਾਵਾਂਗੇ। ਸਾਹਮਣੇ ਵੀ ਦਿਖਾ ਦਿਓ ਮਾੜਾ ਜਿਹਾ ਸਾਰਾ। ਐਨ ਥੱਲੇ ਨੂੰ ਕਰਕੇ ਥੋੜਾ ਇੱਥੇ ਰੱਖੋ। ਹਾਂਜੀ, ਵਧੀਆ। ਇੱਧਰ ਦਿਖਾਓ ਹੁਣ ਸਾਈਡ ਤੇ। ਦੇਖੋ ਗੱਲਬਾਤ ਐਨ ਪਹਾੜਾਂ ਦੀ, ਇਹ ਸਾਰਾ ਪਹਾੜਾਂ ਦੇ ਉੱਪਰ ਵਸਿਆ ਹੋਇਆ ਸ਼ਹਿਰ ਆ, ਬਹੁਤ ਸੋਹਣਾ ਗਾ। ਜੇ ਤੁਸੀਂ ਇੱਥੇ ਘੁੰਮਣ ਆਏ ਹੋ ਤਾਂ ਕੈਨਮੋਰ ਸ਼ਹਿਰ ਜ਼ਰੂਰ ਆਉਣਾ। ਜੇ ਤੁਸੀਂ ਬੈਂਫ ਘੁੰਮਣ ਆਏ ਹੋ, ਬੈਂਫ ਦੇ ਨਾਲ ਕੈਨਮੋਰ ਸ਼ਹਿਰ ਬੈਸਟ ਆ। ਜੇ ਤੁਸੀਂ ਇੱਥੇ ਰਹਿਣਾ ਵੀ, ਰਹਿ ਵੀ ਸਕਦੇ ਹੋ। ਹੁਣ ਜੇ ਸੀਜ਼ਨ ਆ ਤਾਂ ਸੀਜ਼ਨ ਥੋੜਾ ਜ਼ਿਆਦਾ ਇਕੱਠ ਹੁੰਦਾ, ਪਰ ਆਊਟ ਆਫ ਸੀਜ਼ਨ ਜੇ ਤੁਸੀਂ ਆਉਂਦੇ ਹੋ, ਸਰਦੀਆਂ 'ਚ ਆਉਂਦੇ ਹੋ, ਤਾਂ ਇੱਥੇ ਰਹਿਣ ਦਾ ਬੈਸਟ ਪ੍ਰਬੰਧ ਨੇ। ਤੁਹਾਨੂੰ ਦਿਖਾਉਣੇ ਆ ਵੀ ਕਿਆ ਬਿਊਟੀ ਆ, ਬਹੁਤ ਜ਼ਿਆਦਾ ਬਿਊਟੀਫੁਲ ਸ਼ਹਿਰ ਆ। ਇਹ ਥੱਲੇ ਨੂੰ ਸਾਈਡ ਵਾਕ ਪੂਰੀ ਬਣੀਆਂ ਹੋਈਆਂ ਨੇ, ਇੱਥੇ ਬੰਦੇ ਤੁਰ ਕੇ ਜਿਵੇਂ ਜ਼ਿਆਦਾ ਘੁੰਮ ਸਕਦੇ ਆ, ਸਾਈਕਲਿੰਗ ਬਹੁਤ ਜ਼ਿਆਦਾ ਕਰ ਸਕਦੇ ਹੋ ਤੁਸੀਂ। ਇੱਥੋਂ ਤੋਂ ਸਾਈਕਲਿੰਗ ਕਰਦੇ ਹੋ ਤੁਸੀਂ ਬੈਂਫ ਤੱਕ ਜਾ ਸਕਦੇ ਹੋ। ਇਹਨਾਂ ਨੇ ਸਾਈਕਲ ਦਾ ਇੰਨਾ ਵਧੀਆ ਸਿਸਟਮ ਕਰਿਆ ਹੋਇਆ ਹੈ। ਇੱਥੋਂ ਚੱਲੋ ਤੇ ਬੈਂਫ ਤੱਕ ਸਾਈਕਲ ਤੇ ਜਾਓ। ਆਹ ਦੇਖੋ ਤੁਸੀਂ, ਲੋਕ ਸਾਈਕਲਿੰਗ ਤੇ ਜਾ ਵੀ ਰਹੇ ਨੇ। ਆਹ ਸਾਈਕਲ ਜਿਹੜੇ ਲੈ ਕੇ ਜਾ ਰਹੇ ਆ, ਸਾਰੇ ਉੱਧਰ ਨੂੰ ਹੀ ਜਾ ਰਹੇ ਨੇ। ਤੇ ਬੈਂਫ ਨੂੰ ਆਪਾਂ ਚੱਲ ਪਏ ਆ ਤੇ ਹੁਣ ਆਹ ਵਾਲਾ ਰਾਹ ਸਾਰਾ ਜਿਹੜਾ ਬੈਂਫ ਵਾਲੇ ਪਾਸੇ ਨੂੰ ਜਾ ਰਿਹਾ ਹੈਗਾ। ਤੇ ਲੋਕ ਬਹੁਤ ਜ਼ਿਆਦਾ ਲੋਕ ਆ ਜਿਹੜੇ ਸਾਈਕਲਿੰਗ ਕਰਦੇ ਕਰਦੇ ਜਾਣਗੇ। ਉਹ ਦੇਖੋ, ਉੱਧਰ ਦੀ ਵੀ ਉਹ ਸਾਈਕਲ ਜਾ ਰਹੇ ਨੇ, ਉਹ ਸਾਰੇ ਬੈਂਫ ਨੂੰ ਜਾ ਰਹੇ ਨੇ। ਜੇ ਇਹ ਬੈਸਟ ਹੋਊਗਾ ਜੇ ਤੁਸੀਂ ਸਾਈਕਲ ਤੇ ਇੱਥੋਂ ਜਾਵੋ, ਕੈਨਮੋਰ ਤੋਂ ਸਾਈਕਲ ਤੇ ਬੈਸਟ ਬੈਂਫ ਨੂੰ ਆ। ਤੇ ਤੁਸੀਂ ਦੇਖ ਸਕਦੇ ਹੋ, ਦੇਖੋ ਕਿੰਨੇ ਲੋਕ ਨੇ, ਬਹੁਤ ਜ਼ਿਆਦਾ। ਬਾਕੀ ਤੁਹਾਨੂੰ ਬੈਂਫ ਚੱਲ ਕੇ ਕਰਦੇ ਹਾਂ ਗੱਲਬਾਤ। ਆ ਮਿੱਤਰੋ ਹਾਈਵੇ ਹੈ ਜਿਹੜਾ, ਜੇ ਤੁਸੀਂ ਜਾ ਰਹੇ ਹੋ ਤਾਂ 110 ਦਾ ਹਾਈਵੇ ਆ, ਸਿੱਧਾ ਜਾਊਗਾ ਪੂਰਾ ਤੇਜ਼ ਤੇ ਇਹਨੇ ਸਿੱਧਾ ਜਾ ਕੇ ਬੈਂਫ 'ਚ ਵੜ ਜਾਣਾ। ਕੈਲਗਰੀ ਤੋਂ ਸਾਰੇ 45 ਕੁ ਮਿੰਟਾਂ ਦਾ ਰਾਹ ਗਾ। ਕੈਲਗਰੀ ਮੈਂ ਤੁਹਾਨੂੰ ਪਿਛਲੇ ਵਲੌਗ 'ਚ ਦਿਖਾਤਾ ਸੀ, ਇਸ ਕਰਕੇ ਮੈਂ ਨਹੀਂ ਦਿਖਾਇਆ। ਕੈਲਗਰੀ ਵੀ ਬਹੁਤ ਵਧੀਆ ਸ਼ਹਿਰ ਆ, ਪਰ ਕਦੇ ਕਦੇ ਗੜੇ ਗੁੜੇ ਪੈ ਜਾਂਦੇ ਆ। ਇੱਕ ਵਾਰ ਹੁਣ ਮੈਂ ਐਡਮਿੰਟਨ ਦੀ ਵੀਡੀਓ ਬਣਾਈ ਸੀ, ਉਹਦੇ ਵਿੱਚ ਵੀ ਕਈ ਬੰਦੇ ਕਹਿ ਰਹੇ ਸੀ ਵੀ ਅਸੀਂ ਥੋੜਾ ਜਿਹਾ ਨਾ ਪਰੇਸ਼ਾਨ ਹੋਏ ਇੱਥੇ ਆ ਕੇ, ਕਿਉਂਕਿ ਇੱਥੇ ਜੀ ਨਹੀਂ ਲੱਗਦਾ। ਮਿੱਤਰੋ, ਜਿਹੜਾ ਸਰੀ ਸੁਰੀ ਵਰਗੇ ਸ਼ਹਿਰਾਂ ਨੂੰ ਛੱਡ ਕੇ ਆਉਂਦਾ, ਉੱਥੇ ਭੀੜ ਭਾੜ ਜ਼ਿਆਦਾ ਗੀ, ਉਹੀ ਬੰਦਾ ਇੱਥੇ ਆ ਕੇ ਜੀ ਲਾ ਸਕਦਾ ਜਿਹਨੂੰ ਸ਼ਾਂਤੀ ਪਸੰਦ ਆ। ਭੀੜ ਭਾੜ ਇਲਾਕੇ ਵਾਲੇ ਜੀ ਵਾਲੇ ਜਿਹੜੇ ਬੰਦੇ ਆ, ਉਹ ਉੱਥੇ ਹੀ ਰਹਿ ਕੇ ਵਧੀਆ ਕੰਮ ਕਰਨ ਆਪਦੇ, ਵਧੀਆ ਰਹਿਣਗੇ। ਇਹ ਹੈਗੇ ਆ ਜਿਹੜੇ ਸ਼ਹਿਰ ਮੈਂ ਦਿਖਾਏ ਸੀ, ਇਹਨਾਂ ਦੀ ਭੀੜ ਘੱਟ ਹੁੰਦੀ ਹੈ ਤੇ ਜੌਬ ਓਪਰਚੁਨਿਟੀਆਂ ਵੀ ਹੁੰਦੀਆਂ ਨੇ ਤੇ ਨਾਲ ਦੀ ਨਾਲ ਟੂਰਿਜ਼ਮ ਪਲੇਸ ਵੀ ਇਹਨਾਂ ਦੇ ਵਿੱਚ ਜ਼ਿਆਦਾ ਹੁੰਦਾ ਵਾ। ਹੁਣ ਤਾਂ ਕੈਲਗਰੀ 'ਚ ਵੀ ਬਹੁਤ ਲੋਕ ਆ ਗਏ, ਹੁਣ ਤਾਂ ਉਹ ਗੱਲ ਰਹੀ ਨਹੀਂ, ਕਿਉਂਕਿ ਘਰ ਸਸਤੇ ਹੋਣ ਕਰਕੇ ਕੈਲਗਰੀ ਦੇ ਵਿੱਚ ਬਹੁਤ ਜ਼ਿਆਦਾ ਲੋਕਾਂ ਨੇ ਮੂਵ ਕਰਿਆ। ਤੇ ਉਦੋਂ ਬਾਅਦ ਲੋਕਾਂ ਨੂੰ ਕੁਛ ਕੁ ਨੂੰ ਐ ਸੀ ਵੀ ਪੀਆਰ ਈਜ਼ੀ ਹੋ ਜੂ, ਪਰ Alberta 'ਚ ਹੁਣ ਪੀਆਰ ਦਾ ਵੀ ਬਹੁਤ ਜ਼ਿਆਦਾ ਸਖਤ ਹੋਈ ਜਾਂਦਾ ਕੰਮ ਤੇ ਆਉਣ ਵਾਲੇ ਸਮੇਂ 'ਚ ਤੁਹਾਨੂੰ ਧਰਨੇ ਵੀ ਦੇਖਣ ਨੂੰ ਮਿਲ ਸਕਦੇ ਨੇ, ਜਿਹੜੇ ਕਿ ਆਪਣੇ ਨੋਵਾ ਸਕੋਸ਼ੀਆ ਲੱਗ ਰਹੇ ਨੇ, ਸਾਰੇ ਪਾਸੇ ਧਰਨੇ ਲੱਗ ਰਹੇ ਨੇ। ਬਸ ਇਹ ਇਕੱਲਾ Alberta ਹੀ ਰਹਿ ਗਿਆ ਧਰਨਿਆਂ ਦੇ ਪ੍ਰਤੀ। ਸਸਕੈਚੁਅਨ the hard to fill programme ਆ ਜਿਹੜਾ ਮਿੱਤਰੋ, ਉਹ ਵੀ ਬੰਦ ਹੋ ਗਿਆ। ਉਹ ਪਹਿਲਾਂ ਜਿਹੜਾ ਹੁੰਦਾ ਸੀ, ਖੁੱਲ੍ਹਾ ਹੁੰਦਾ ਸੀਗਾ, ਤੇ ਜਦੋਂ ਖੁੱਲ੍ਹਾ ਹੁੰਦਾ ਸੀਗਾ ਤਾਂ ਉਹਦੇ ਨਾਲ ਕੀ ਫਾਇਦਾ ਸੀਗਾ ਲੋਕਾਂ ਨੂੰ? ਉਹਦੇ ਵਿੱਚ ਬਹੁਤ ਲੋਕ ਪੀਆਰ ਹੁੰਦੇ ਸੀਗੇ। ਪਰ ਹੁਣ ਜਿਹੜੇ ਲੋਕ ਆ, ਇਹ ਸਸਕੈਚੁਅਨ ਚੋਂ ਵੀ ਬਹੁਤ ਜ਼ਿਆਦਾ ਬੱਚੇ ਆਉਣਗੇ ਜਿਨ੍ਹਾਂ ਦੀ ਪੀਆਰ ਨਹੀਂ ਹੋਣੀ, ਤਾਂ ਆਉਣ ਵਾਲੇ ਸਮੇਂ ਦੇ ਵਿੱਚ ਵੱਡੀ ਡਿਪੋਰਟੇਸ਼ਨ ਹੋ ਸਕਦੀ ਹੈ ਇੱਥੋਂ, ਕਿਉਂਕਿ ਇਹਨਾਂ ਨੇ ਇਲੈਕਸ਼ਨ ਜਿੱਤਣੇ ਨੇ ਤੇ ਗੋਰਿਆਂ ਨੂੰ ਖੁਸ਼ ਕਰਨਾ ਤੇ ਸਿਟੀਜ਼ਨਾਂ ਨੂੰ ਖੁਸ਼ ਕਰਨਾ, ਤੇ ਜਦੋਂ ਇਹਨਾਂ ਨੇ ਖੁਸ਼ ਕਰਨਾ ਤਾਂ ਇੱਕ ਅੱਧਾ ਐਕਸ਼ਨ ਐਡਾ ਵੱਡਾ ਲੈਣਗੇ ਹੀ ਇਹ। ਤੇ ਇੱਥੋਂ ਮਿੱਤਰੋ ਬੈਂਫ ਨੈਸ਼ਨਲ ਪਾਰਕ ਦੀਆਂ ਟਿਕਟਾਂ ਮਿਲਦੀਆਂ ਨੇ। ਇੱਥੋਂ ਜੇ ਤੁਸੀਂ ਟਿਕਟ ਨਾ ਲਈ, ਫਿਰ ਤੁਹਾਨੂੰ ਬੈਂਫ ਨੈਸ਼ਨਲ ਪਾਰਕ ਅੰਦਰ ਨਹੀਂ ਜਾਣ ਦਿੱਤਾ ਜਾਊਗਾ। ਜੇ ਤੁਸੀਂ ਅੰਦਰ ਘੁੰਮਣਾ ਤਾਂ ਇੱਥੋਂ ਟਿਕਟ ਲੈ ਕੇ ਜਾਣਾ ਬੈਂਫ ਨੈਸ਼ਨਲ ਪਾਰਕ ਦੀ। ਤੇ ਇਹ ਸਾਰੀਆਂ ਗਾਈਡਲਾਈਨਾਂ ਤੁਹਾਨੂੰ ਦੱਸਣਗੇ ਵੀ ਇੱਥੇ ਇੱਥੇ ਤੁਸੀਂ ਘੁੰਮ ਸਕਦੇ ਹੋ। ਸਾਰਾ ਮੈਪ ਇਹਨਾਂ ਤੋਂ ਲੈ ਕੇ ਤੁਰਨਾ ਗਾ, ਨਹੀਂ ਇੱਥੇ ਬੈਂਫ ਦਾ ਫਿਰ ਤੁਹਾਨੂੰ ਸਮਝ ਨਹੀਂ ਆਉਣੀ ਗੱਲਬਾਤ।
ਇਹ ਆ ਮਿੱਤਰੋ ਲੇਕ ਮਨਵੱਕਾ। ਇੱਥੇ ਆਉਂਗੇ ਜਦੋਂ ਤੁਸੀਂ ਬੈਂਫ 'ਚ ਤਾਂ ਇਹ ਵਾਲੀ ਲੇਕ ਨੂੰ ਵੀ ਜ਼ਰੂਰ ਦੇਖ ਕੇ ਜਾਇਓ। ਦੇਖੋ ਕਿੰਨੇ ਲੋਕ ਆਏ ਹੋਏ ਨੇ, ਹੋ ਤੱਕ ਕਿੰਨੀ ਭੀੜ ਹੋਈ ਹੋਈ ਆ। ਇਸ ਕਰਕੇ ਪਾਰਕਿੰਗ ਨੂੰ ਥਾਂ ਨਹੀਂ ਹੈਗੀ। ਅੱਜ ਆਪਾਂ ਤੁਹਾਨੂੰ ਇੱਥੋਂ ਹੀ ਦਿਖਾ ਦਿੰਨੇ ਆ ਕਿਆ ਗੱਲਬਾਤ ਹੈ। ਜੇ ਤੁਸੀਂ ਆਓ ਤਾਂ ਆਫ ਸੀਜ਼ਨ ਚ ਆਓ, ਸੀਜ਼ਨ ਦੇ ਵਿੱਚ ਥੋੜਾ ਜਿਹਾ ਪ੍ਰੋਬਲਮ ਆ ਸਕਦੀ ਹੈ ਕਿਉਂਕਿ ਲੋਕ ਬਹੁਤ ਜ਼ਿਆਦਾ ਆ ਜਾਂਦੇ ਨੇ, ਫਿਰ ਉਹ ਗੱਲਬਾਤ ਜੀ ਨਹੀਂ ਰਹਿੰਦੀ। ਤੇ ਤੁਸੀਂ ਮਨਵੱਕਾ ਲੇਕ ਦੇਖ ਸਕਦੇ ਹੋ, ਇੱਧਰ ਨੂੰ ਸਾਹਮਣੇ ਦਿਖਾਓ। ਆਪਾਂ ਚੱਲੇ ਆ ਬੈਂਫ ਵੱਲ ਨੂੰ। ਇਹ ਵੀ ਵੈਸੇ ਬੈਂਫ ਦਾ ਹੀ ਇੱਕ ਪਾਰਟ ਸੀਗਾ, ਉਹ ਸੋਹਣੀ ਇੱਕ ਲੇਕ ਸੀਗੀ। ਤੇ ਅੱਗੇ ਤੁਹਾਨੂੰ ਬੈਂਫ ਸ਼ਹਿਰ ਦਿਖਾਉਂਦੇ ਆ ਵੀ ਇਹ ਕਾਹਤੋਂ ਇੰਨਾ ਮਸ਼ਹੂਰ ਆ, ਕੀ ਗੱਲਬਾਤ ਆ, ਉਹ ਸਾਰੀ ਗੱਲਬਾਤ ਉੱਥੇ ਜਾ ਕੇ ਕਰਦੇ ਆ ਬੈਂਫ ਸ਼ਹਿਰ ਦੀ। ਲਓ ਵੀ ਮਿੱਤਰੋ, ਆਪਾਂ ਹੋ ਗਏ ਆ ਬੈਂਫ ਸ਼ਹਿਰ ਦੇ ਵਿੱਚ ਐਂਟਰ। ਤੇ ਬੈਂਫ ਦਾ ਤੁਹਾਨੂੰ ਦਿਖਾਈਏ, ਇੱਕ ਛੋਟਾ ਜਿਹਾ ਟਾਊਨ ਆ ਪਹਾੜਾਂ ਦੇ ਵਿੱਚ ਵਸਿਆ ਹੋਇਆ, ਜਿਹਦੇ ਵਿੱਚ ਲੋਕ ਬਹੁਤ ਆਨੰਦ ਮਾਣਦੇ ਹੁੰਦੇ ਸੀ, ਪਰ ਹੁਣ ਇਹ ਟੂਰਿਸਟ ਸਪੌਟ ਬਣ ਚੁੱਕਿਆ ਤੇ ਇੱਥੇ ਮਹਿੰਗਾਈ ਵੀ ਬਹੁਤ ਜ਼ਿਆਦਾ ਵੱਧ ਚੁੱਕੀ ਆ, ਪਰ ਲੋਕ ਬਹੁਤ ਜ਼ਿਆਦਾ ਘੁੰਮਣ ਆਉਂਦੇ ਨੇ ਉਰੇ। ਹੋਟਲ ਲੈਣ ਦਾ ਤਾਂ ਬਹੁਤ ਔਖਾ ਹੋ ਜਾਂਦਾ ਕਈ ਵਾਰ ਉਰੇ, ਬਹੁਤ 4-400 ਨੂੰ ਨਾਈਟ, 4-400 ਡਾਲਰ ਦੀ ਨਾਈਟ ਕਈ ਵਾਰ ਇੱਥੇ ਮਿਲਦੀ ਆ। ਬਹੁਤ ਹੀ ਔਖਾ ਜੇ ਤੁਸੀਂ ਉਰੇ ਲੈਣਾ। ਇਸ ਕਰਕੇ ਆਪਦੀ ਕੋਈ ਵੈਨਿਟੀ ਵੈਨ ਜਾਂ ਕੋਈ ਇਹੋ ਜਿਹੀ ਵੈਨ ਲੈ ਕੇ ਆਓ ਜਿਹਦੇ ਵਿੱਚ ਤੁਸੀਂ ਰਹਿ ਸਕੋ, ਉਹਦੇ ਕਰਕੇ ਤੁਸੀਂ ਖਰਚੇ ਤੋਂ ਬਚ ਸਕਦੇ ਹੋ। ਨਹੀਂ ਤੁਸੀਂ ਕਾਰ ਦੇ ਵਿੱਚ ਸੌਣ ਦਾ ਕੋਈ ਇੰਤਜ਼ਾਮ ਕਰਕੇ ਆਓ, ਫਿਰ ਵੀ ਤੁਹਾਡਾ ਖਰਚਾ ਇੱਥੇ ਬਚ ਸਕਦਾ। ਨਹੀਂ ਤਾਂ ਤੁਹਾਨੂੰ ਜ਼ਿਆਦਾ ਖਰਚਣੇ ਪੈਣਗੇ। ਪਰ ਹੋਟਲ ਬਹੁਤ ਜ਼ਿਆਦਾ ਵਧੀਆ ਨੇ, ਉਹ ਸੋਹਣੇ ਵੀ ਨੇ, ਦੇਖਣ ਵਾਲੀ ਪਲੇਸ ਆ ਬਹੁਤ ਜ਼ਿਆਦਾ। ਇੱਕ ਵਾਰ ਜ਼ਿੰਦਗੀ 'ਚ ਆਓ ਤੇ ਦੇਖ ਕੇ ਜ਼ਰੂਰ ਜਾਓ ਬੈਂਫ ਸ਼ਹਿਰ, ਕਿਉਂਕਿ ਬਹੁਤ ਜ਼ਿਆਦਾ ਮਸ਼ਹੂਰ ਹੈ ਇਹ ਸ਼ਹਿਰ। ਐਵੇਂ ਨਹੀਂ ਹੈਗਾ ਵੀ ਆਮ ਜੀ ਗੱਲ ਨਹੀਂ ਹੈਗੀ ਇਹਦੇ ਵਾਸਤੇ। ਬਾਕੀ ਤੁਹਾਨੂੰ ਸਾਰਾ ਸ਼ਹਿਰ ਆਪਾਂ ਐਂ ਘੁਮਾ ਦੇਣਾ। ਤੇ ਇੱਥੇ ਮਿੱਤਰੋ ਨੋ ਵੈਕੈਂਸੀ ਆ, ਕਿਸੇ ਵੀ ਹੋਟਲ ਦੇ ਵਿੱਚ ਨਾ ਕੋਈ ਵੀ ਰੂਮ ਖਾਲੀ ਨਹੀਂ ਹੈਗਾ। ਤੇ ਜੇ ਤੁਸੀਂ ਇੱਥੇ ਘੁੰਮਣਾਗਾ ਤਾਂ ਬੱਸਾਂ ਤੇ ਆਉਣਾ ਪੈਂਦਾ, ਕਾਰਾਂ ਦਾ ਬਹੁਤ ਔਖਾ ਗਾ। ਇੱਥੇ ਬਾਹਰ ਗੱਡੀ ਖੜਾ ਕੇ ਨਾ ਇੱਥੋਂ ਦੀ ਸਿਟੀ ਬੱਸ ਦੇ ਵਿੱਚ ਆਉਂਗੇ ਤਾਂ ਬੜਾ ਵਧੀਆ ਰਹੂਗਾ। ਆਹ ਦੇਖੋ ਮਿੱਤਰੋ, ਇੱਥੇ ਮੂਸ ਅਸਲੀ ਤਾਂ ਨਹੀਂ ਦੇਖਿਆ, ਪਰ ਆਹ ਵਾਲਾ ਮੂਸ ਤੁਸੀਂ ਦੇਖ ਸਕਦੇ ਹੋ। ਆ ਵਿਚਾਲੇ ਤੁਹਾਡੇ ਸ਼ੀਸ਼ਾ ਖੁੱਲ ਗਿਆ, ਚਲੋ ਕੋਈ ਨਾ। ਤੇ ਸਪੋਰਟਸ ਕਾਰਾਂ ਵੀ ਪਹੁੰਚ ਚੁੱਕੀਆਂ ਨੇ ਜਿਹੜੀਆਂ ਕਿ ਬੈਂਫ ਦੇ ਵਿੱਚ ਪੂਰੀਆਂ ਗੇੜੀਆਂ ਮਾਰ ਰਹੀਆਂ ਨੇ। ਤੇ ਲੋਕ ਇੱਥੇ ਜ਼ਿਆਦਾਤਰ ਕਾਰ 'ਚ ਹੀ ਘੁੰਮ ਕੇ ਅੱਧੇ ਤਾਂ ਵਾਪਸ ਜਾ ਰਹੇ ਨੇ ਕਿਉਂਕਿ ਥਾਂ ਨਹੀਂ ਹੈਗੀ। ਤੇ ਬਾਕੀ ਆ ਤੁਸੀਂ ਬੱਸਾਂ ਦੇਖ ਲਓ ਤੇ ਜਾਮ ਪੂਰਾ ਲੱਗ ਚੁੱਕਿਆ ਮਿੱਤਰੋ, ਜਾਮ ਦੇ ਵਿੱਚ ਅਸੀਂ ਫਸ ਚੁੱਕੇ ਆ। ਬੈਂਫ ਚ ਆ ਕੇ ਜੇ ਤੁਹਾਨੂੰ ਜਾਮ ਦਿਖਦਾ ਤਾਂ ਇਹਦਾ ਮਤਲਬ ਆ ਵੀ ਤੁਹਾਨੂੰ ਕਮਰਾ ਵੀ ਨਹੀਂ ਮਿਲਣਾ।
ਫੇਰ ਆਪਣੇ ਕਈ ਭਰਾ ਕਹਿੰਦੇ ਨੇ ਵੀ ਕਨੇਡਾ ਕਿਤੇ ਹੁਣ ਪੱਕੇ ਤੌਰ ਤੇ ਹੀ ਬੰਦ ਹੋ ਗਿਆ, ਪਰ ਨਹੀਂ, ਪੱਕੇ ਤੌਰ ਤੇ ਤਾਂ ਨਹੀਂ ਬੰਦ ਹੋਇਆ। ਹੋ ਸਕਦਾ ਇਹ 2-3 ਸਾਲ ਦੀ ਬੰਦ ਕਰ ਲੈਣ, ਹਨਾ, ਕਿਉਂਕਿ ਅੰਦਰ ਥੋੜ੍ਹੇ ਜਿਹੇ ਸਿਟੀਜ਼ਨਾਂ ਨੂੰ ਪ੍ਰੋਬਲਮ ਆ ਰਹੀ ਹੈ ਵੀ ਉਹਨਾਂ ਨੂੰ ਜੌਬਾਂ ਨਹੀਂ ਮਿਲ ਰਹੀਆਂ। ਇਸ ਕਰਕੇ ਥੋੜ੍ਹਾ ਜਿਹਾ ਇਹਨਾਂ ਨੂੰ ਕੱਟ ਲਾਉਣਾ ਜ਼ਰੂਰੀ ਆ। ਜੇ ਨਹੀਂ ਲਾਉਣਗੇ ਤਾਂ ਜਿਹੜੇ ਬੱਚੇ ਆਉਣਗੇ ਉਹਨਾਂ ਨੂੰ ਵੀ ਨਹੀਂ ਜੌਬਾਂ ਮਿਲਣੀਆਂ, ਤੇ ਜਿਹੜੇ ਇੱਥੇ ਹੈਗੇ ਆ ਉਹਨਾਂ ਨੂੰ ਤਾਂ ਆਲਰੇਡੀ ਨਹੀਂ ਮਿਲ ਰਹੀਆਂ। ਇਸ ਕਰਕੇ ਇਹ ਰੌਲਾ ਪਿਆ ਹੋਇਆ। ਆਉਣ ਵਾਲੇ ਸਮੇਂ 'ਚ ਜੇ ਤੁਸੀਂ PR ਹੋ ਕੇ ਆਉਣ ਦੀ ਸੋਚ ਰਹੇ ਹੋ, ਉਹ ਜ਼ਰੂਰੀ ਆ, ਤਾਂ ਉਹ ਤੁਸੀਂ ਕਰ ਸਕਦੇ ਹੋ। ਨਹੀਂ, ਹੋਰ ਕੋਈ ਵੀ ਤਰੀਕੇ ਨਾਲ ਕੈਨੇਡਾ ਦੇ ਵਿੱਚ ਆਉਣ ਦੀ ਕੋਈ ਲੋੜ ਨਹੀਂ ਹੈਗੀ ਇਸ ਸਮੇਂ। ਜੇ ਹੈ ਤੁਹਾਨੂੰ ਜ਼ਿਆਦਾ ਹੀ ਉਹ ਲੱਗ ਰਿਹਾ ਤਾਂ ਕਿਸੇ ਹੋਰ ਕੰਟਰੀ 'ਚ ਤੁਸੀਂ ਵਧੀਆ ਇਸ ਸਮੇਂ ਬਣਾ ਸਕਦੇ ਹੋ। ਕੈਨੇਡਾ ਦੇ ਵਿੱਚ ਜੇ ਤੁਸੀਂ ਆਉਂਗੇ ਤਾਂ ਤੁਹਾਨੂੰ ਖੱਜਲ ਖੁਆਰੀ ਦਾ ਸਾਹਮਣਾ ਕਰਨਾ ਪੈ ਸਕਦਾ। ਮਿੱਤਰੋ, ਜਿਹੜਾ ਸਾਹਮਣੇ ਪਹਾੜ ਆ, ਦਿਖਾਇਓ, ਉਹਦੇ ਵਿੱਚ ਤੁਸੀਂ ਦਰਖਤ ਦੇਖੋ ਕਿਵੇਂ ਉੱਗੇ ਹੋਏ ਆ, ਜਿਵੇਂ ਸਿਰ ਤੇ ਵਾਲ ਉੱਗੇ ਹੁੰਦੇ ਆ, ਇਸ ਹਿਸਾਬ ਨਾਲ ਦਰਖਤ ਆ ਪਹਾੜਾਂ ਤੇ। ਸੋਹਣਾ ਹੈਗਾ ਬੈਂਫ ਸ਼ਹਿਰ, ਪਰ ਕੋਸ਼ਿਸ਼ ਕਰੋ ਵੀ ਘੱਟ ਇਕੱਠ ਚ ਆਇਆ ਜਾਵੇ। ਬਾਕੀ ਜਿਵੇਂ ਲੱਗਿਆ ਤੁਹਾਨੂੰ ਸਾਡਾ ਇਹ ਬਲੌਗ ਜਰੂਰ ਦੱਸਿਓ, ਤੇ ਬਾਕੀ ਤੁਸੀਂ ਆ ਕੇ ਜਰੂਰ ਦੇਖਿਓ ਇੱਥੇ ਇੱਕ ਵਾਰ, ਬਹੁਤ ਸੋਹਣਾ ਬੈਂਫ ਸ਼ਹਿਰ ਆ। ਕੈਮਰੇ ਤੇ ਵੀ ਤੁਸੀਂ ਦੇਖਿਆ, ਪਰ ਹੋ ਸਕੇ ਤਾਂ ਜਰੂਰ ਆਇਓ। ਬਾਕੀ ਕੈਨੇਡਾ ਦੇ ਹਾਲਾਤਾਂ ਬਾਰੇ ਵੀ ਮੈਂ ਤੁਹਾਨੂੰ ਸਾਰੀ ਜਾਣਕਾਰੀ ਦਿੱਤੀ ਆ ਵੀ ਬਲੌਗ ਦੇ ਵਿੱਚ, ਵੀ ਹੁਣ ਥੋੜ੍ਹਾ ਜਿਹਾ ਸਮਾਂ ਨਾਜ਼ੁਕ ਚੱਲ ਰਿਹਾ, ਬੱਚਿਆਂ ਤੇ ਹੁਣ ਪੈਸਾ ਲਾਉਣ ਦਾ ਨਹੀਂ ਫਾਇਦਾ, ਕਿਉਂਕਿ ਕੰਮ ਨਹੀਂ ਮਿਲ ਰਿਹਾ ਜਿਹੜੇ ਪਹਿਲਾਂ ਵੀ ਆ ਚੁੱਕੇ ਆ ਲੋਕ। ਇਸ ਕਰਕੇ ਹਜੇ ਥੋੜ੍ਹਾ ਸਮਾਂ ਰੁਕ ਕੇ ਥੋੜ੍ਹੇ ਸਮੇਂ ਬਾਅਦ ਕੋਈ ਹੋਰ ਡਿਗਰੀ ਕਰਕੇ ਜਾਂ ਆਇਆ ਜਾਵੇ ਤਾਂ ਵਧੀਆ ਰਹੋਗੇ। ਨਹੀਂ, ਤੁਹਾਡੀ ਮਰਜ਼ੀ ਆ ਭਰਾਵੋ, ਤੁਸੀਂ ਆਪਦਾ ਕੁਝ ਵੀ ਤੁਹਾਡੀ ਲਾਈਫ ਆ ਡਿਸੀਜਨ ਲੈ ਸਕਦੇ ਹੋ। ਇਹ ਇੱਕ ਆਈਡੀਆ ਜਿਹਾ ਹੁੰਦਾ ਵਲੌਗ ਰਾਹੀਂ ਜਿਹੜਾ ਤੁਸੀਂ ਲੈ ਲੈਂਦੇ ਹੋ ਵੀ ਕਿਵੇਂ ਦੇ ਹਾਲਾਤ ਚੱਲ ਰਹੇ ਆ ਕੈਨੇਡਾ ਦੇ ਵਿੱਚ। ਤੇ ਬਾਕੀ ਆਹ ਵਲੌਗ ਆਪਾਂ ਕਰਦੇ ਹਾਂ ਉਰੇ ਹੀ ਖਤਮ। ਅੱਗੇ ਆਪਾਂ ਗੋਲਡਨ ਸ਼ਹਿਰ ਤੁਹਾਨੂੰ ਦਿਖਾਵਾਂਗੇ, ਉਹ ਵਲੌਗ ਇੱਕ ਹੋਰ ਆਊਗਾ, ਤੇ ਜੁੜੇ ਰਹੋ ਸਾਡੇ ਨਾਲ। ਚਲੋ ਚੰਗਾ ਜੀ, ਸਤਿ ਸ਼੍ਰੀ ਅਕਾਲ।